ਨਕੋਦਰ ਦੇ ਵਿੱਚ ਸਥਿਤ ਉੱਗੀ ਏਰੀਆ ਦੇ ਵਿੱਚ ਲੋਕਾਂ ਦੀਆਂ ਮੱਝਾਂ ਚੋਰੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਆਰੋਪ ਹੈ ਕਿ ਇੱਕ ਮਹੀਨੇ ਦੇ ਵਿੱਚ ਕਰੀਬ ਪੰਜ ਵਾਰ ਇਹ ਚੋਰੀ ਹੋ ਚੁੱਕੀ ਹੈ। ਪੀੜਤ ਨੇ ਦੱਸਿਆ ਹੈ ਕਿ ਐਤਵਾਰ ਨੂੰ ਜਦੋਂ ਕਿਸੇ ਕੰਮ ਨੂੰ ਲੈ ਕੇ ਬਾਹਰ ਗਏ ਹੋਏ ਸਨ, ਇਸ ਦੌਰਾਨ ਉਹਨਾਂ ਦੀਆਂ ਦੋ ਮੱਝਾਂ ਚੋਰੀ ਹੋ ਗਈਆਂ ਨੇ। ਉਹਨਾਂ ਕਿਹਾ ਕਿ ਮੱਝਾਂ ਦੇ ਚੋਰੀ ਹੋਣ ਨੂੰ ਲੈ ਕੇ ਅਗਰ ਕੋਈ ਜਾਣਕਾਰੀ ਉਹਨਾਂ ਤੱਕ ਸਾਂਝੀ ਕਰਦਾ ਹੈ ਤਾਂ ਲੱਖ ਰੁਪਇਆ ਇਨਾਮ ਜਿਹੜਾ ਉਹ ਦਿੱਤਾ ਜਾਵੇਗਾ। ਪੀੜਤ ਹਰਵਿੰਦਰ ਸਿੰਘ ਨੇ ਦੱਸਿਆ ਕਿ ਉਹ ਨਕੋਦਰ ਦੇ ਪਿੰਡ ਉੱਗੀ ਦੇ ਰਹਿਣ ਵਾਲੇ ਨੇ। ਪਿਛਲੇ ਮਹੀਨੇ 'ਚ ਕਰੀਬ ਪੰਜ ਵਾਰ ਇਹ ਮੱਝਾਂ ਚੋਰੀ ਹੋ ਚੁੱਕੀਆਂ ਨੇ। ਉਹਨਾਂ ਕਿਹਾ ਕਿ ਪੰਜ ਵਾਰ ਪੁਲਿਸ ਨੂੰ ਸ਼ਿਕਾਇਤ ਦੇ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਉਹਨਾਂ ਕਿਹਾ ਕਿ ਬਾਰ-ਬਾਰ ਪੁਲਿਸ ਦੇ ਅੱਗੇ ਉਹਨਾਂ ਨੇ ਸ਼ਿਕਾਇਤ ਦਿੱਤੀ ਹੈ, ਪਰ ਕੋਈ ਵੀ ਫਾਇਦਾ ਨਹੀਂ ਹੋਇਆ। ਹਰਵਿੰਦਰ ਨੇ ਕਿਹਾ ਕਿ ਉਹ ਕਿਸੇ ਪ੍ਰੋਗਰਾਮ ਦੇ ਉੱਤੇ ਗਏ ਹੋਏ ਸਨ, ਜਦੋਂ ਘਰ ਦੇ ਅੰਦਰ ਗਏ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੀਆਂ ਦੋ ਮੱਝਾਂ ਚੋਰੀ ਹੋ ਚੁੱਕੀਆਂ ਨੇ, ਪਰ ਬਾਰ-ਬਾਰ ਵੀ ਪੁਲਿਸ ਨੂੰ ਸ਼ਿਕਾਇਤ ਦੇਣ ਤੇ ਕੋਈ ਵੀ ਮਾਮਲਾ ਜਿਹੜਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਇੱਥੇ ਤੱਕ ਕਿ ਉਹਨਾਂ ਹੁਣ ਇਨਾਮ ਵੀ ਰੱਖ ਦਿੱਤਾ, ਜੇਕਰ ਉਹਨਾਂ ਦੀਆਂ ਮੱਝਾਂ ਚੋਰੀ ਹੋਣ ਦੀ ਜਾਣਕਾਰੀ ਕੋਈ ਵੀ ਉਹਨਾਂ ਨੂੰ ਦਿੰਦਾ ਤਾਂ ਉਹਨਾਂ ਨੂੰ 1 ਲੱਖ ਤੱਕ ਦਾ ਇਨਾਮ ਜਿਹੜਾ ਹੈ ਦਿੱਤਾ ਜਾਵੇਗਾ।
ਸਰ, ਕੀ ਨਾਂ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਸਰ, ਪਿੰਡ ਉੱਗੀ ਆ, ਜੋ ਕਿ ਉੱਗੀ ਦਾ ਮਤਲਬ ਵਸਨੀਕ ਆ। ਸਾਡੇ ਇੱਕ ਮਹੀਨੇ ਦੇ ਵਿੱਚ ਚਾਰ ਪੰਜ ਵਾਰੀ ਚੋਰੀ ਹੋ ਚੁੱਕੀ ਆ।
ਤੇ ਪੁਲਿਸ ਕੰਪਲੇਂਟ ਹੋਈ ਹੈ?
ਪੁਲਿਸ ਕੰਪਲੇਂਟਾਂ ਬਹੁਤ ਹੋਈਆਂ ਸਰ, ਕੋਈ ਕਾਰਵਾਈ ਨਹੀਂ ਹੋ ਰਹੀ ਸਾਡੀ। ਅਸੀਂ ਕਈ ਵਾਰ ਗਏ ਵੀ ਆ ਤੇ ਪਰਸੋਂ ਰਾਤ ਅਸੀਂ ਕਿਸੇ ਪ੍ਰੋਗਰਾਮ ਤੇ ਗਏ ਸੀ, ਮਗਰੋਂ ਸਾਡੀਆਂ ਦੋ ਮੱਝਾਂ ਲੱਦ ਕੇ ਲੈ ਗਏ, ਜਿਸ ਦੀ ਤਕਰੀਬਨ ਕਰੀਬ ਲੱਖ ਦੇ ਲਾਗੇ ਹੈਗੀ ਆ ਜੀ।
ਤੇ ਕੀ ਮੰਗ ਚਾਹੁੰਦੇ ਹੋ?
ਮੰਗ ਚਾਹੁੰਦੇ ਕਿ ਸਾਨੂੰ ਕੋਈ ਇਨਸਾਫ ਦਿੱਤਾ ਜਾਵੇ, ਸਾਡੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਅੱਗੇ ਵੀ ਬਹਿ ਕੇ ਹਾਰ ਗਏ, ਹੁਣ ਅਸੀਂ ਆਪ ਹੀ ਆਪਦੀ ਮਿਹਨਤ ਦੇ ਨਾਲ ਅਸੀਂ ਜੋ ਕਿ ਕਾਲਾ ਸੰਘਿਆਂ ਤੋਂ ਗਾਂਹ ਜਾ ਕੇ ਜਲੰਧਰ ਰੋਡ ਤੱਕ ਗਏ ਆ। ਉਦੋਂ ਗਾਂਹ ਸਾਨੂੰ ਹਜੇ ਕੋਈ ਨਹੀਂ ਮਿਲਿਆ ਤੇ ਨਾ ਸਾਡੇ ਨਾਲ ਕੋਈ ਸਰਕਾਰੀ ਕਾਰਵਾਈ ਹੋ ਰਹੀ ਹੈ, ਜਿਸ ਵਿੱਚ ਕਿ ਅਸੀਂ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਕਾਰਵਾਈ ਕੀਤੀ ਜਾਵੇ। ਜੋ ਕਿ ਇਹਦੇ ਬਾਰੇ ਕੋਈ ਦੱਸੂਗਾ ਸਾਨੂੰ ਮੱਝਾਂ ਬਾਰੇ, ਉਹਨੂੰ ਲੱਖ ਗੁਪਤ ਨਾ ਲੱਖ ਰੁਪਏ ਇਨਾਮ ਦਿੱਤਾ ਜਾਊਗਾ।
ਦੱਸਾਂਗਾ, ਮੈਂ ਐਸਆਈ ਜਸਪਾਲ ਸਿੰਘ, ਚੌਂਕੀ ਇੰਚਾਰਜ ਉੱਗੀ ਤੈਨਾਤ ਹਾਂ। ਮੇਰੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਵੀ ਆਪਣੇ ਰਘਬੀਰ ਸਿੰਘ ਵੱਲੋਂ ਵੀ ਜਿਹੜੀਆਂ ਉਹਨਾਂ ਦੀਆਂ ਰਾਤ ਦੇ ਸਮੇਂ ਆ ਦੋ ਮੱਝਾਂ ਚੋਰੀ ਹੋਈਆਂ ਵਾ। ਜਿਸ ਸੰਬੰਧੀ ਮੈਂ ਮੌਕਾ ਤੇ ਪੁੱਜਾ ਤੇ ਜਿਹੜੇ ਕੈਮਰੇ ਜੋ ਚੈੱਕ ਕੀਤੇ ਜਾ ਰਹੇ ਆ, ਜਲਦੀ ਜਿਹੜੇ ਆ ਚੋਰਾਂ ਨੂੰ ਫੜ ਕੇ ਤੇ ਉਹਨਾਂ ਦੇ ਕੋਲ ਮੱਝਾਂ ਬਰਾਮਦ ਕਰਨ ਦੀ ਕੋਸ਼ਿਸ਼।
ਸਰ, ਕਿੰਨੀ ਦੀ ਚੋਰੀ ਹੋ ਗਈ ਹੈ?
ਇਹ ਪਹਿਲਾਂ ਇਹਨਾਂ ਦੇ ਲਾਗੇ ਅੱਗੋਂ ਇਹਨਾਂ ਦੇ ਚਾਚੇ ਤਾਇਆਂ ਦੀ ਹੋਈ ਸੀ ਜੀ, ਤੇ ਉਸ ਸਮੇਂ ਵੀ ਚਲੋ ਅਸੀਂ ਟੰਪ ਚੁੱਕਿਆ ਸੀ, ਕੋਸ਼ਿਸ਼ ਕੀਤੀ ਸੀ ਤੇ ਇੱਕ ਦੋ ਬੰਦੇ ਪੁੱਛਗਿੱਛ ਵੀ ਕੀਤੀ, ਦੋ ਅਰੈਸਟ ਟਰੈਕ ਕਰਕੇ, ਪਰ ਮਤਲਬ ਕਿ ਉਸ ਸਮੇਂ ਪਤਾ ਨਹੀਂ ਲੱਗਾ।
ਸਰ, ਇਹਨਾਂ ਨੇ ਲੱਖ ਰੁਪਇਆ ਇਨਾਮ ਰੱਖਿਆ, ਕੀ ਨਹੀਂ ਕਹਿੰਦੇ?
ਕੋਈ ਗੱਲ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਵੀ ਚਲੋ ਇਹਦੇ ਨਾਲ ਕੀ ਆ, ਲੋਕਾਂ 'ਚ ਥੋੜੀ ਦਿਲਚਸਪੀ ਵੱਧ ਜੂਗੀ ਵੀ ਅਸੀਂ ਛੇਤੀ ਤੋਂ ਛੇਤੀ ਜਿਹੜੀ ਆ ਦੱਸਣ ਦੀ ਕੋਸ਼ਿਸ਼ ਕਰੀਏ, ਜੇ ਕੋਈ ਬੰਦਾ ਕੋਈ ਮਾੜਾ ਚੰਗਾ ਕੋਈ ਅਨਸਰ ਹੈਗਾ ਇਹੋ ਜਿਹਾ, ਉਸ ਬਾਰੇ ਪਤਾ ਲੱਗ ਸਕੇ।
Bureau report, On Point.